ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਾਂ ਜਿਵੇਂ ਜਿਵੇਂ ਆਹ ਜਾਣਕਾਰੀਆਂ ਆਪਾਂ ਜਿੰਨੀਆਂ ਕੁ ਆਪਣੇ ਕੋਲ ਹੈਗੀਆਂ ਨੇ, ਆਪਾਂ ਤੁਹਾਡੇ ਨਾਲ, ਆਪਦੇ ਫਾਰਮਰ ਵੀਰਾਂ ਦੇ ਨਾਲ, ਕਿਸਾਨ ਭਰਾਵਾਂ ਦੇ ਵੀਰਾਂ ਦੇ ਨਾਲ, ਮੱਝਾਂ ਰੱਖਣ ਦੇ ਸ਼ੌਕੀਨਾਂ ਦੇ ਨਾਲ ਆਪਾਂ ਜਾਣਕਾਰੀ ਜਿਹੜੀ ਹੈ ਸਾਂਝੀ ਕਰਦੇ ਰਹਿੰਦੇ ਆ। ਸੋ ਜਿੱਦਾਂ ਕਿ ਤੁਹਾਡੇ ਨਾਲ ਮੈਂ ਗੱਲ ਕੀਤੀ ਸੀਗੀ, ਇਹ ਦੋ ਚਾਰ ਟੀਕੇ ਨਾ ਬਹੁਤ ਆਮ ਹੀ ਬੰਦੇ ਨੂੰ ਪਤਾ ਹੈ, ਟੈਰਾਮਾਈਸਿਨ, ਬੈਲਾਮਿਲ, ਨਾਵਲਜੀਨ। ਸੋ ਇਹਨਾਂ ਦੇ ਬਾਰੇ ਆਪਾਂ ਜਿਹੜੀ ਅੱਜ ਗੱਲ ਕਰਾਂਗੇ। ਸੋ ਆਪਾਂ ਉਸ ਦਿਨ ਗੱਲ ਕੀਤੀ ਸੀਗੀ ਟੈਰਾਮਾਈਸਿਨ ਆਕਸੀਟੈਟਰਾਸਾਈਕਲਿਨ ਇੰਜੈਕਸ਼ਨ ਦੇ ਬਾਰੇ। ਸੋ ਅੱਜ ਆਪਾਂ ਗੱਲ ਕਰਾਂਗੇ ਬੈਲਾਮਿਲ ਟੀਕਾ। ਜਿਹੜਾ ਬੈਲਾਮਿਲ ਟੀਕਾ ਹੈ, ਉਹ ਆਮ ਹੀ ਮਤਲਬ ਕਿ ਆਪਾਂ ਰੂਟੀਨ 'ਚ ਹੀ ਹਰ ਜਿਹੜਾ ਵੈਟਨਰੀ ਪ੍ਰੈਕਟਿਸ ਕਰਦਾ, ਹਰ ਪਰਸਨ ਯੂਜ਼ ਕਰਦਾ। ਬਹੁਤ ਸਾਰੇ ਫਾਰਮਰਾਂ ਬਾਰੇ ਵੀ ਯੂਜ਼ ਕਰਦੇ ਆ, ਬਹੁਤ ਸਾਰੇ ਜਿਹੜੇ ਵਪਾਰੀ ਭਰਾ ਨੇ ਉਹ ਵੀ ਯੂਜ਼ ਕਰਦੇ ਆ। ਮਤਲਬ ਕਿ ਇੱਕ ਫੇਮਸ ਜਿਹਾ ਟੀਕਾ ਹੈ, ਜਿੱਦਾਂ ਕਿ ਕਹਿ ਲਓ ਕਿ ਜਿੱਦਾਂ ਐਗਰੀਮਿਨ ਪਾਊਡਰ ਫੇਮਸ ਹੁੰਦੇ ਆ, ਜਿਵੇਂ ਹੁਣ ਐਗਰੀਮਿਨ ਦਾ ਹਰੇਕ ਨੂੰ ਨਾਂ ਦਾ ਪਤਾ, ਮਤਲਬ ਕਿ ਇਦਾਂ ਹੀ ਇੱਕ ਬੈਲਾਮਿਲ ਦਾ, ਟੈਰਾਮਾਈਸਿਨ ਦਾ, ਨਾਵਲਜੀਨ ਦਾ ਹਰੇਕ ਨੂੰ ਹੀ ਨਾਂ ਪਤਾ। ਸੋ ਇਹ ਫੇਮਸ ਇੰਜੈਕਸ਼ਨਾਂ ਦੇ ਵਿੱਚ ਆਉਂਦਾ। ਸੋ ਅੱਜ ਆਪਾਂ ਇਹਦੇ ਬਾਰੇ ਵਿਸ਼ੇਸ਼ ਜਾਣਕਾਰੀ ਕਰਾਂਗੇ ਵੀ ਇਹ ਕਿੰਨਾ ਕਿੰਨਾ ਰੋਗਾਂ ਦੇ ਵਿੱਚ ਯੂਜ਼ ਹੁੰਦਾ ਤੇ ਕੀ ਕੀ ਇਹਦਾ ਇਫੈਕਸ਼ਨ ਹੈ। ਸੋ ਇੱਕ ਵੀਰ ਦਾ ਮੈਸੇਜ ਆਇਆ ਸੀਗਾ, ਮੈਂ ਉਸ ਦਿਨ ਫੀਡ ਪਾਉਂਦਾ ਪਿਆ ਸੀ ਜੀ ਤੇ ਮੈਂ ਉਹ ਗੋਦਰੇਜ ਦੀ ਬਾਈਪਾਸ ਫੈਟ ਪਾਈ ਸੀਗੀ ਤੇ ਵੀਰ ਕਹਿੰਦਾ ਜੀ ਮੁਬਾਰਕਾਂ ਹੋਣ, ਤੁਹਾਨੂੰ ਐਡ ਮਿਲੀ ਹੈ ਗੋਦਰੇਜ ਦੀ। ਵੀਰੇ, ਐਦਾਂ ਦੀ ਕੋਈ ਗੱਲ ਨਹੀਂ, ਸਾਨੂੰ ਹਾਲੇ ਕਿਸੇ ਦੀ ਐਡ ਨਹੀਂ ਮਿਲੀ। ਜਦੋਂ ਐਡ ਮਿਲੂਗੀ ਉਦੋਂ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਇਸ ਕੰਪਨੀ ਦੀ ਐਡ ਮਿਲੀ ਏ, ਇੱਥੋਂ ਆਪਾਂ ਨੂੰ ਇੰਨੇ ਪੈਸੇ ਮਿਲੇ ਆ। ਦੂਜੀ ਗੱਲ ਵੀਰੇ, ਅਸੀਂ ਕੋਈ ਐਡਾਂ ਦੇ ਭੁੱਖੇ ਨਹੀਂ ਹੈਗੇ। ਸਾਡੇ ਕੋਲੇ ਤਾਂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਹੁਤ ਐਡਾਂ ਕੀਤੀਆਂ ਹੋਈਆਂ ਸਾਡੀਆਂ, ਸਾਡੇ ਕੋਲੇ ਬਹੁਤ ਵਧੀਆ। ਇਹਦਾ ਸਿਰਫ ਅਸੀਂ ਇੱਕ ਆਪਦੇ ਭਰਾਵਾਂ ਦੇ ਨਾਲ ਜਾਣਕਾਰੀ ਦਿੰਨੇ ਆ। ਸੋ ਸੱਜਣ ਦੀ ਆਈਡੀ ਬਹੁਤ ਸੋਹਣੀ ਸੀਗੀ, ਉੱਤੇ ਬਹੁਤ ਸੋਹਣੀ ਉਹਨਾਂ ਨੇ ਫੋਟੋ ਲਾਈ ਹੋਈ ਸੀ, ਦਸਤਾਰ ਸਜਾਈ ਏ। ਸੋ ਮੈਂ ਕਦਰ ਕਰਦਾ ਉਹਨਾਂ ਦੀ, ਸਤਿਕਾਰ ਹੈ ਉਹਨਾਂ ਦਾ, ਪਰ ਐਦਾਂ ਦੀ ਕੋਈ ਗੱਲ ਨਹੀਂ। ਬਹੁਤਾ ਮੈਂ ਸਸਤੀ ਸੀਗੀ, ਮੈਂ ਤੁਹਾਨੂੰ ਤਾਂ ਦੱਸਿਆ ਸੀਗਾ ਵੀ ਰਿਜ਼ਲਟ ਵਧੀਆ, ਕਿਉਂਕਿ ਤੁਸੀਂ ਵੀ ਯੂਜ਼ ਕਰੋ। ਸੋ ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋ ਬੈਲਾਮਿਲ ਟੀਕਾ। ਮੈਂ ਪੰਜਾਬੀ 'ਚ ਲਿਖ ਦਿੱਤਾ, ਇੰਗਲਿਸ਼ 'ਚ ਵੀ ਲਿਖ ਦਿੱਤਾ। ਇਹਦੇ ਵਿੱਚ ਇੱਕ ਹੁੰਦਾ ਬੀ ਕੰਪਲੈਕਸ, ਇੱਕ ਵਿਟਾਮਿਨ B12। ਸੋ ਦੋਸਤੋ, ਇਹ ਜਿਹੜਾ ਇਹ ਮਤਲਬ ਕਿ ਮੇਨ ਕੰਮ ਹੁੰਦਾ ਬੀ ਕੰਪਲੈਕਸ ਦਾ ਤੇ ਬੀ ਇਹਦਾ ਆਪਣਾ B12 ਦਾ। ਸੋ ਦੋਸਤੋ, ਮੈਂ ਤੁਹਾਨੂੰ ਦਿਖਾ ਵੀ ਦੇਣਾ, ਮੇਰੇ ਕੋਲ ਹੀ, ਮੈਂ ਵੀ ਯੂਜ਼ ਕਰਦਾ ਨਾ। ਇਹ ਸਾਰਾ ਬਾਈ ਕੰਪਨੀ ਦਾ ਆਉਂਦਾ ਬੈਲਾਮਿਲ ਟੀਕਾ, ਸਭ ਨਾਲੋਂ ਵਧੀਆ ਜੈਡਸ ਜਿਹਨੂੰ ਕਹਿ ਦਿੰਦੇ ਆਪਾਂ। ਆ ਕਹਾਂਗਾ ਵੀਰੇ ਨੂੰ ਦਿਖਾ ਦਿਓ, ਹੁਣ ਕਿਤੇ ਇਹ ਨਾ ਕਹਿ ਦਿਓ ਵੀ ਇਹਦੀ ਵੀ ਐਡ ਕਰਦਾ ਪਿਆ। ਸੋ ਇਹ ਮੈਂ ਤੁਹਾਨੂੰ ਦੱਸਿਆ, ਇਹਦੇ ਬਾਰੇ ਜਾਣਕਾਰੀ ਦੇਣ ਲੱਗਿਆ। ਸੋ ਇਹ ਜਿਹੜਾ ਟੀਕਾ ਹੈ ਦੋਸਤੋ, ਇਹ ਸਭ ਤੋਂ ਪਹਿਲਾਂ ਤਾਂ ਗੱਲ ਇਹਨੂੰ ਆਪਾਂ ਕਹਿ ਦਿੰਦੇ ਆ ਲੀਵਰ ਟੌਨਿਕ, ਭੁੱਖ ਵਾਲਾ ਟੀਕਾ। ਇਹਨੂੰ ਦੋਸਤੋ ਆਪਾਂ ਕਹਿ ਦਿੰਦੇ ਆ ਭੁੱਖ ਲਾਉਣ ਵਾਲਾ ਟੀਕਾ, ਭੁੱਖ ਲਾਉਣ ਵਾਲਾ ਟੀਕਾ ਬੈਲਾਮਿਲ, ਬੈਲਾਮਿਲ। ਸੋ ਦੋਸਤੋ, ਇਹ ਬੈਲਾਮਿਲ ਜਿਹੜਾ ਟੀਕਾ ਹੈ, ਸੋ ਇਹਦਾ ਆਪਾਂ ਜਿਵੇਂ ਯੂਜ਼ ਕਿੱਥੇ ਕਰਨਾ, ਜਿੱਥੇ ਆਪਣਾ ਪਸ਼ੂ ਦਾ ਟੈਂਪਰੇਚਰ ਦੋਸਤੋ ਲੋ ਟੈਂਪਰੇਚਰ ਦੇ ਵਿੱਚ ਆਪਾਂ ਇਹਨੂੰ ਵਰਤ ਸਕਦੇ ਹਾਂ। ਜਿੱਥੇ ਆਪਣਾ ਮੰਨ ਕੇ ਚੱਲੋ ਟੈਂਪਰੇਚਰ ਰਹਿੰਦਾ ਹੈ, ਜਿੱਥੇ ਆਪਣਾ 96 ਆਹਾ ਡਿਗਰੀ, 97, 98 ਇੱਥੇ। ਇਹ ਦੋਸਤੋ, ਇਹ ਟੀਕਾ ਤੁਸੀਂ ਕਦੇ ਵੀ ਹਾਈ ਟੈਂਪਰੇਚਰ ਦੇ ਵਿੱਚ ਨਹੀਂ ਲਾਉਣਾ। ਜਿਵੇਂ 104 ਟੈਂਪਰੇਚਰ ਹੈ, 105 ਟੈਂਪਰੇਚਰ ਹੈ। ਕਈ ਮੇਰੇ ਵੀਰ ਨਾ ਆਹ ਫਾਰਮਰ ਵਾਲੇ ਵੀਰ ਬੁਖਾਰ ਚ ਲਾ ਦਿੰਦੇ ਆ। ਦੋਸਤੋ, ਇਹ ਟੀਕਾ ਬੁਖਾਰ ਦੇ ਵਿੱਚ ਬਿਲਕੁਲ ਨਹੀਂ ਕੰਮ ਕਰਦਾ। ਕੰਮ ਕਰਦਾ ਪਰ ਉਹਦੇ 'ਚ ਉਲਟ ਕਰ ਦਿੰਦਾ, ਤੁਹਾਡੇ ਪਸ਼ੂ ਨੂੰ ਹੋਰ ਜ਼ਿਆਦਾ ਨੁਕਸਾਨ ਕਰ ਦਿੰਦਾ, ਆਫ ਫੀਡ ਕਰ ਦਿੰਦਾ। ਮੈਂ ਬੜੀ ਵਾਰੀ ਵੇਖਿਆ। ਹੁਣ ਮੈਨੂੰ ਫਿਰ ਉਹ ਗੱਲ, ਮੈਂ ਉਹ ਗੱਲ ਨੂੰ ਦੁਹਰਾਉਣਾ ਨਹੀਂ ਚਾਹੁੰਦਾ। ਜਿਹੜੇ ਬੇਲੀ ਆਹ 2-2 ਮਹੀਨਿਆਂ ਵਾਲੇ ਨੇ, ਇਹਨਾਂ ਨੇ ਬੁਖਾਰ 'ਚ ਇਹ ਜੇ ਅੱਜ ਲਾਇਆ 10, ਪੱਠੇ ਨਹੀਂ ਖਾਦੇ ਇਹਨਾਂ, ਸਵੇਰੇ 20 ਕਰ ਦੇਣਾ, ਨਹੀਂ ਖਾਦੇ 30 ਕਰ ਦੇਣਾ, ਨਹੀਂ ਖਾਦੇ, ਪਤਾ ਹੀ ਨਹੀਂ ਕਿੰਨਾ ਕਿੰਨਾ ਲਾ ਦੇਣਾ। ਸੋ ਇਹਦੀ ਸਫੀਸ਼ੀਐਂਟ ਡੋਜ਼ ਜਿਹੜੀ ਹੈਗੀ ਹੈ 10 ml ਹੀ ਬਹੁਤ ਹੁੰਦੀ ਹੈ ਤੇ ਇਹਨੂੰ ਆਪਾਂ 20 ਵੀ ਲਾ ਸਕਦੇ ਹਾਂ, 20 ml daily ਲਾ ਸਕਦੇ ਹਾਂ ਪਸ਼ੂ ਨੂੰ। ਇਹ ਦੋਸਤੋ IM ਲੱਗਦਾ, ਇੰਟਰਾਮਸਕੂਲਰ, ਡੂੰਘਾ ਲਾਉਣਾ ਹੁੰਦਾ ਇਹਨੂੰ ਆਪਾਂ ਮਾਸ ਦੇ ਵਿੱਚ। ਇਹਨੂੰ ਦੋਸਤੋ ਆਪਾਂ ਲੋ ਟੈਂਪਰੇਚਰ ਤੇ ਲਾ ਸਕਦੇ ਹਾਂ। ਛੋਟੇ ਬੱਚੇ ਨੂੰ ਇਹ ਆਪਾਂ 5 ml ਲਾ ਸਕਦੇ ਹਾਂ। ਸੋ ਦੋਸਤੋ, ਇਹਦਾ ਇੱਕ ਮਤਲਬ ਕਿ ਜਿੱਥੇ ਤੁਹਾਡਾ ਪਸ਼ੂ ਪੱਠੇ ਨਹੀਂ ਖਾ ਰਿਹਾ, ਚਾਰਾ ਘੱਟ ਕਰਦਾ, ਤੁਹਾਨੂੰ ਲੱਗਦਾ ਹੈ ਵੀ ਆਪਣਾ ਗੋਹੇ ਦੇ ਵਿੱਚ ਥੋੜਾ ਥੋੜਾ ਤੂੜੀ ਜੀ, ਲੀਵਰ ਪੂਰਾ ਆਉਂਦਾ, ਤਗੜਾ ਨਹੀਂ ਗਾ, ਲੀਵਰ ਕੰਮ ਨਹੀਂ ਕਰਦਾ ਪਿਆ। ਸੋ ਜਿਵੇਂ ਮੰਨ ਕੇ ਚੱਲੋ ਕਈ ਵਾਰੀ ਆਪਾਂ ਪਸ਼ੂ ਪਾਸਿਓਂ ਲੈ ਕੇ ਆਉਣੇ ਆ, ਖਰੀਦ ਕੇ ਲਿਆਉਣੇ ਆ, ਉਦਾਸ ਜਿਹਾ ਰਹਿੰਦਾ, ਚਾਰਾ ਵੀ ਘੱਟ ਕਰਦਾ, ਉੱਥੇ ਵੀ ਇਹ ਟੀਕਾ ਆਪਾਂ 10 ਜਾਂ 15 ਜਾਂ 20 ml ਆਪਾਂ ਲਾ ਸਕਦੇ ਹਾਂ। ਇਹ ਆਪਾਂ ਧੌਣ ਤੇ ਡੂੰਘਾ ਮਾਸ ਦੇ ਵਿੱਚ ਲਾਉਣਾ ਹੁੰਦਾ। ਸੋ ਇਹ ਦੋਸਤੋ 5 ml ਆਪਾਂ ਛੋਟੇ ਬੱਚਿਆਂ ਨੂੰ ਲਾਉਣਾ ਹੁੰਦਾ। ਇੱਕ ਜਿਹੜੀਆਂ ਗਾਈਆਂ ਆਪਣੇ ਆਪ ਨੂੰ ਚੁੰਘਦੀਆਂ ਨੇ, ਉਹਨਾਂ ਨੂੰ ਮੈਂ ਦੱਸਿਆ ਸੀਗਾ, ਇਹ ਟੀਕਾ ਆਪਾਂ ਇਹਨੂੰ ਆਪਾਂ ਉੱਤੋਂ ਲੇਬਲ ਉੱਤੋਂ ਪੱਟ ਕੇ ਢੱਕਣ ਦਾ ਹੱਥ ਤੇ ਲਿਫਾਫਾ ਪਾ ਕੇ ਇਹਨੂੰ ਥਣਾਂ ਨੂੰ ਮਾਰ ਦਿਓ। ਇਹਦੀ ਸਮੈਲ ਹੀ ਇੰਨੀ ਹੁੰਦੀ ਹੈ ਕਿ ਤੁਹਾਡਾ ਜਿਹੜਾ ਪਸ਼ੂ ਹੈ ਉਹ ਬਿਲਕੁਲ ਚੁੰਘਣੋਂ ਹਟ ਜਾਏਗਾ, ਕਿਉਂਕਿ ਇਹਦੀ ਆਪਣੀ ਸਮੈਲ ਬਹੁਤ ਜ਼ਬਰਦਸਤ, ਕਈ ਵਾਰੀ ਬੈਗ 'ਚ ਵੀ ਡੋਲੇ ਜਾਵੇ ਨਾ ਤੇ ਬੜਾ ਬੜਾ ਦਿਨ ਜਿਹੜੀ ਸਮੈਲ ਰਹਿੰਦੀ ਹੈ। ਸੋ ਦੋਸਤੋ, ਇੱਕ ਇਹ ਟੀਕਾ ਤੁਸੀਂ ਬੁਖਾਰ 'ਚ ਬਿਲਕੁਲ ਨਹੀਂ ਲਾਉਣਾ। ਤੁਹਾਨੂੰ ਲੱਗਦਾ ਪਿਆ ਸਾਡੇ ਪਸ਼ੂ ਨੂੰ ਬੁਖਾਰ ਏ, ਬੁਖਾਰ ਦੇ ਵਿੱਚ ਨਹੀਂ ਲਾਉਣਾ। ਇਹ ਠੰਡ ਦੇ ਵਿੱਚ ਬਹੁਤ ਜ਼ਿਆਦਾ ਇਸ ਟੀਕੇ ਦਾ ਕੰਮ ਹੈਗਾ ਇਹਦਾ ਤੇ ਆਕਸੀ ਦਾ।
ਤੁਸੀਂ ਇਹਨੂੰ ਲਾ ਸਕਦੇ ਹੋ। ਇਹ ਟੀਕੇ ਨੂੰ ਤੁਸੀਂ ਆਪਣਾ CPM 'ਚ ਵੀ ਮਿਕਸ ਕਰ ਸਕਦੇ ਜੇ, ਆਕਸੀ 'ਚ ਵੀ ਮਿਕਸ ਕਰ ਸਕਦੇ ਜੇ, ਉਹਦੇ 'ਚ ਮਿਕਸ ਕਰਕੇ ਇਹਨੂੰ ਲਾ ਸਕਦੇ ਜੇ। ਸੋ ਦੋਸਤੋ, ਇਹ ਜਿੱਥੇ ਤੁਹਾਡੇ ਪਸ਼ੂ ਨੂੰ ਲੱਗਦਾ ਵੀ ਅਫਾਰਾ ਹੋ ਗਿਆ, ਉੱਥੇ ਵੀ ਤੁਸੀਂ ਇਹਨੂੰ 15 ml ਲਾ ਸਕਦੇ ਜੇ। ਜਿੱਥੇ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ ਪਸ਼ੂ ਆਹ ਕੱਖ ਤੂੜੀ ਖਾ ਰਿਹਾ, ਹਰਾ ਚਾਰਾ ਨਹੀਂ ਖਾ ਰਿਹਾ, ਉੱਥੇ ਵੀ ਤੁਸੀਂ ਇਹਨੂੰ ਲਾ ਸਕਦੇ ਜੇ। ਚਾਹੇ ਹਰਾ ਚਾਰਾ ਖਾ ਰਿਹਾ, ਤੂੜੀ ਫੀਡ ਨਹੀਂ ਖਾ ਰਿਹਾ, ਖਲ ਨਹੀਂ ਖਾ ਰਿਹਾ, ਉੱਥੇ ਵੀ ਆਪਾਂ ਇਹਨੂੰ 10-15 ml ਲਾ ਸਕਦੇ ਹਾਂ। ਸੋ ਇਹ ਬਹੁਤ ਹੀ ਵਧੀਆ ਇੰਜੈਕਸ਼ਨ ਹੈ। ਸੋ ਜਿੰਨੀ ਕੁ ਜਾਣਕਾਰੀ ਮੈਨੂੰ ਸੀ, ਜਿੰਨਾ ਕੁ ਮੈਂ ਇਹਨੂੰ ਯੂਜ਼ ਕਰਦਾ ਜਿਹੜੇ ਕੰਮਾਂ ਦੇ ਵਿੱਚ, ਉਹਨਾਂ ਬਾਰੇ ਮੈਂ ਤੁਹਾਨੂੰ ਦੱਸਿਆ। ਸੋ ਮੇਰੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੇਰਾ ਚੈਨਲ Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਹੁਤ ਧੰਨਵਾਦ, ਪਿਆਰ, ਸਤਿਕਾਰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.